Sutlej ਦਰਿਆ ਦੇ ਵਿੱਚ ਜਿਹੜਾ ਪਾਣੀ ਹੈ ਉਹ ਬਹੁਤ ਤੇਜ਼ ਹੈ ਤੇ ਬੇੜਾ ਅਗਾਂਹ ਪਾਣੀ 'ਚ ਲੁੜ ਗਿਆ ਤੇ ਉਹਨੂੰ ਬੇੜੇ ਨੂੰ ਵਾਪਸ ਕੰਢੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਤਲੁਜ ਦਰਿਆ ਦੇ ਵਿੱਚ ਜਿੱਥੇ ਲਗਾਤਾਰ ਪਾਣੀ ਲਗਾਤਾਰ ਵੱਧਦਾ ਜਾ ਰਿਹਾ ਹੈ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸਤਲੁਜ ਦਰਿਆ ਦੇ ਵਿੱਚ ਇੱਕ ਕਿਸਾਨਾਂ ਦੇ ਨਾਲ ਭਰੀ ਹੋਈ ਕਿਸ਼ਤੀ ਪਾਣੀ ਦੇ ਵਿੱਚ ਹੀ ਵਹਿ ਜਾਣੀ ਸੀ, ਪਰੰਤੂ ਮੌਕੇ ਦੇ ਉੱਤੇ ਕੁਝ ਨੌਜਵਾਨਾਂ ਦੇ ਵੱਲੋਂ ਦਲੇਰੀ ਦਿਖਾਈ ਅਤੇ ਲੋਕਾਂ ਦੇ ਨਾਲ ਭਰੀ ਹੋਈ ਇਸ ਕਿਸ਼ਤੀ ਨੂੰ ਰੈਸਕਿਊ ਕੀਤਾ ਗਿਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਕਿਸਾਨਾਂ ਦੇ ਨਾਲ ਭਰੀ ਹੋਈ ਇੱਕ ਕਿਸ਼ਤੀ, ਜਿਹੜੇ ਕਿਸਾਨ ਦਰਿਆ ਤੋਂ ਪਾਰ ਕਰਕੇ ਖੇਤੀ ਵਾਪਸ ਆ ਰਹੇ ਸੀ, ਅਚਾਨਕ ਹੀ ਪਾਣੀ ਦਾ ਵਹਾਅ ਸਤਲੁਜ ਦੇ ਵਿੱਚ ਇੰਨਾ ਜ਼ਿਆਦਾ ਤੇਜ਼ ਹੋ ਜਾਂਦਾ ਹੈ ਕਿ ਉਹਨਾਂ ਦੀ ਜੋ ਕਿਸ਼ਤੀ ਹੈ, ਜੋ ਬੇੜੀ ਹੈ, ਉਹ ਪਾਣੀ ਦੇ ਵਿੱਚ ਹੀ ਰੁੜਨ ਲੱਗਦੀ ਹੈ। ਹਾਲਾਂਕਿ ਉਹਨਾਂ ਦੇ ਵੱਲੋਂ ਸ਼ੋਰ ਮਚਾਇਆ ਜਾਂਦਾ ਹੈ ਤਾਂ ਕਿਨਾਰੇ ਤੇ ਖੜੇ ਇੱਕ ਹੋਰ ਬੇੜੇ ਵਾਲੇ ਨੌਜਵਾਨਾਂ ਦੇ ਵੱਲੋਂ ਆਪਣੀ ਹਿੰਮਤ ਦਿਖਾਈ ਜਾਂਦੀ ਹੈ, ਬਹਾਦਰੀ ਦਿਖਾਈ ਜਾਂਦੀ ਹੈ ਅਤੇ ਉਸ ਜੋ ਕਿਸਾਨਾਂ ਦੇ ਨਾਲ ਭਰਿਆ ਹੋਇਆ ਇਹ ਬੇੜਾ ਸੀ ਉਹਨੂੰ ਪੂਰਾ ਰੱਸਿਆਂ ਦੇ ਨਾਲ ਖਿੱਚ ਕੇ ਲਿਆਂਦਾ ਜਾਂਦਾ ਅਤੇ ਕਿਸਾਨਾਂ ਦੀ ਜਾਨ ਬਚ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਜੇਕਰ ਕਿਸਾਨਾਂ ਦਾ ਇਹ ਬੇੜਾ ਅੱਗੇ ਰੁੜ ਜਾਂਦਾ ਤਾਂ ਪਾਕਿਸਤਾਨ ਵਾਲੇ ਪਾਸੇ ਜਾ ਕੇ ਦਾਖਲ ਹੋ ਜਾਣਾ ਸੀ, ਜਿਸ ਦੇ ਕਾਰਨ ਹੋਰ ਵੀ ਕਾਫੀ ਮੁਸੀਬਤਾਂ ਲੋਕਾਂ ਦੀਆਂ ਵੱਧ ਜਾਣੀਆਂ ਸੀ। ਪਰੰਤੂ ਲਗਾਤਾਰ ਪਾਣੀ ਵਧਣ ਦੇ ਕਰਕੇ ਜਿੱਥੇ ਸਤਲੁਜ ਦਰਿਆ ਦੇ ਵਿੱਚ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਹੀ ਜੋ ਜਾਨ ਬਚਾ ਕੇ ਆਏ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਜਲਦ ਤੋਂ ਜਲਦ ਇਸ ਦੇ ਉੱਤੇ ਪੁਲ ਬਣਾਉਣਾ ਚਾਹੀਦਾ ਹੈ, ਕਿਉਂਕਿ ਆਏ ਬਰਸਾਤਾਂ ਦੇ ਵਿੱਚ ਇੱਥੇ ਕੋਈ ਨਾ ਕੋਈ ਵੱਡਾ ਹਾਦਸਾ ਵਾਪਰ ਜਾਂਦਾ ਹੈ ਤੇ ਹੁਣ ਉਹਨਾਂ ਦੇ ਨਾਲ ਵੀ ਇਹ ਵਾਪਰ ਜਾਣਾ ਸੀ ਜੇਕਰ ਇਹ ਨੌਜਵਾਨ ਉਹਨਾਂ ਨੂੰ ਸਮੇਂ ਸਿਰ ਰੈਸਕਿਊ ਕਰਕੇ ਨਾ ਲੈ ਕੇ ਆਉਂਦੇ।
ਸਤਲੁਜ ਦਰਿਆ ਦੇ ਵਿੱਚ ਜਿਹੜਾ ਪਾਣੀ ਹੈ ਉਹ ਬਹੁਤ ਤੇਜ਼ ਹੈ ਤੇ ਬੇੜਾ ਅਗਾਂਹ ਪਾਣੀ 'ਚ ਲੁੜ ਗਿਆ ਤੇ ਉਹਨੂੰ ਬੇੜੇ ਨੂੰ ਵਾਪਸ ਕੰਢੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਤਲੁਜ ਦਰਿਆ ਦੇ ਵਿੱਚ ਜਿੱਥੇ ਲਗਾਤਾਰ ਪਾਣੀ ਲਗਾਤਾਰ ਵੱਧਦਾ ਜਾ ਰਿਹਾ ਹੈ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸਤਲੁਜ ਦਰਿਆ ਦੇ ਵਿੱਚ ਇੱਕ ਕਿਸਾਨਾਂ ਦੇ ਨਾਲ ਭਰੀ ਹੋਈ ਕਿਸ਼ਤੀ ਪਾਣੀ ਦੇ ਵਿੱਚ ਹੀ ਵਹਿ ਜਾਣੀ ਸੀ, ਪਰੰਤੂ ਮੌਕੇ ਦੇ ਉੱਤੇ ਕੁਝ ਨੌਜਵਾਨਾਂ ਦੇ ਵੱਲੋਂ ਦਲੇਰੀ ਦਿਖਾਈ ਅਤੇ ਲੋਕਾਂ ਦੇ ਨਾਲ ਭਰੀ ਹੋਈ ਇਸ ਕਿਸ਼ਤੀ ਨੂੰ ਰੈਸਕਿਊ ਕੀਤਾ ਗਿਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਕਿਸਾਨਾਂ ਦੇ ਨਾਲ ਭਰੀ ਹੋਈ ਇੱਕ ਕਿਸ਼ਤੀ, ਜਿਹੜੇ ਕਿਸਾਨ ਦਰਿਆ ਤੋਂ ਪਾਰ ਕਰਕੇ ਖੇਤੀ ਵਾਪਸ ਆ ਰਹੇ ਸੀ, ਅਚਾਨਕ ਹੀ ਪਾਣੀ ਦਾ ਵਹਾਅ ਸਤਲੁਜ ਦੇ ਵਿੱਚ ਇੰਨਾ ਜ਼ਿਆਦਾ ਤੇਜ਼ ਹੋ ਜਾਂਦਾ ਹੈ ਕਿ ਉਹਨਾਂ ਦੀ ਜੋ ਕਿਸ਼ਤੀ ਹੈ, ਜੋ ਬੇੜੀ ਹੈ, ਉਹ ਪਾਣੀ ਦੇ ਵਿੱਚ ਹੀ ਰੁੜਨ ਲੱਗਦੀ ਹੈ। ਹਾਲਾਂਕਿ ਉਹਨਾਂ ਦੇ ਵੱਲੋਂ ਸ਼ੋਰ ਮਚਾਇਆ ਜਾਂਦਾ ਹੈ ਤਾਂ ਕਿਨਾਰੇ ਤੇ ਖੜੇ ਇੱਕ ਹੋਰ ਬੇੜੇ ਵਾਲੇ ਨੌਜਵਾਨਾਂ ਦੇ ਵੱਲੋਂ ਆਪਣੀ ਹਿੰਮਤ ਦਿਖਾਈ ਜਾਂਦੀ ਹੈ, ਬਹਾਦਰੀ ਦਿਖਾਈ ਜਾਂਦੀ ਹੈ ਅਤੇ ਉਸ ਜੋ ਕਿਸਾਨਾਂ ਦੇ ਨਾਲ ਭਰਿਆ ਹੋਇਆ ਇਹ ਬੇੜਾ ਸੀ ਉਹਨੂੰ ਪੂਰਾ ਰੱਸਿਆਂ ਦੇ ਨਾਲ ਖਿੱਚ ਕੇ ਲਿਆਂਦਾ ਜਾਂਦਾ ਅਤੇ ਕਿਸਾਨਾਂ ਦੀ ਜਾਨ ਬਚ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਜੇਕਰ ਕਿਸਾਨਾਂ ਦਾ ਇਹ ਬੇੜਾ ਅੱਗੇ ਰੁੜ ਜਾਂਦਾ ਤਾਂ ਪਾਕਿਸਤਾਨ ਵਾਲੇ ਪਾਸੇ ਜਾ ਕੇ ਦਾਖਲ ਹੋ ਜਾਣਾ ਸੀ, ਜਿਸ ਦੇ ਕਾਰਨ ਹੋਰ ਵੀ ਕਾਫੀ ਮੁਸੀਬਤਾਂ ਲੋਕਾਂ ਦੀਆਂ ਵੱਧ ਜਾਣੀਆਂ ਸੀ। ਪਰੰਤੂ ਲਗਾਤਾਰ ਪਾਣੀ ਵਧਣ ਦੇ ਕਰਕੇ ਜਿੱਥੇ ਸਤਲੁਜ ਦਰਿਆ ਦੇ ਵਿੱਚ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਹੀ ਜੋ ਜਾਨ ਬਚਾ ਕੇ ਆਏ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਜਲਦ ਤੋਂ ਜਲਦ ਇਸ ਦੇ ਉੱਤੇ ਪੁਲ ਬਣਾਉਣਾ ਚਾਹੀਦਾ ਹੈ, ਕਿਉਂਕਿ ਆਏ ਬਰਸਾਤਾਂ ਦੇ ਵਿੱਚ ਇੱਥੇ ਕੋਈ ਨਾ ਕੋਈ ਵੱਡਾ ਹਾਦਸਾ ਵਾਪਰ ਜਾਂਦਾ ਹੈ ਤੇ ਹੁਣ ਉਹਨਾਂ ਦੇ ਨਾਲ ਵੀ ਇਹ ਵਾਪਰ ਜਾਣਾ ਸੀ ਜੇਕਰ ਇਹ ਨੌਜਵਾਨ ਉਹਨਾਂ ਨੂੰ ਸਮੇਂ ਸਿਰ ਰੈਸਕਿਊ ਕਰਕੇ ਨਾ ਲੈ ਕੇ ਆਉਂਦੇ।